ਬਦਲਾਅ ਦੀ ਲਹਿਰ ਚੱਲ ਪਈ ਹੈ ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ ਤੁਹਾਡੇ ਸ਼ਹਿਰ ਪਹੁੰਚ ਰਹੀ ਹੈ ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ ਅੱਜ ਜਿਹੜੇ ਬੱਚੇ ਜਿਹੜੇ ਬੱਚੇ ਆਪਣੇ ਆਪਣੇ ਜ਼ਿਲ੍ਹਿਆਂ ਚੋਂ 10ਵੀਂ ਚੋਂ ਤੇ ਆਪਣੇ ਆਪਣੇ ਜ਼ਿਲ੍ਹਿਆਂ ਚੋਂ ਪਲੱਸ 2 ਦੇ ਵਿੱਚੋਂ ਫਰਸਟ ਆਏ ਨੇ ਉਹਨਾਂ ਨੂੰ ਸਨਮਾਨਿਤ ਕੀਤਾ 21,000 ਰੁਪਏ ਦੀ ਸਨਮਾਨਤ ਰਾਸ਼ੀ ਇੱਕ ਟਰੋਫੀ ਪ੍ਰਸ਼ੰਸਾ ਪੱਤਰ ਦੇ ਕੇ ਇਸ ਤੋਂ ਪਹਿਲਾਂ ਅਸੀਂ ਜਿਹੜੇ ਬੱਚੇ ਪੰਜਾਬ ਚੋਂ ਟੌਪ 3 ਸੀਗੇ ਜਾਂ ਪੰਜਾਬ ਚੋਂ ਟੌਪ 10 ਸੀਗੇ ਉਹਨਾਂ ਨੂੰ ਵੀ ਘਰੇ ਭਲਾ ਪੰਜਾਬ ਚੋਂ ਪਰ ਉਹਨਾਂ ਚੋਂ ਕੁਝ ਬੱਚੇ ਉਹ ਵੀ ਨੇ ਜਿਹੜੇ ਜ਼ਿਲ੍ਹੇ ਚੋਂ ਵੀ ਟੌਪ ਕੀਤਾ ਦੋ ਦੋ ਵਾਰੀ ਅੱਜ ਉਹ ਅੱਜ ਜਿਹੜਾ ਸਨਮਾਨ ਚਿੰ ਲੈ ਗਏ ਨੇ ਸੋ ਬੜੀ ਅੱਛੀ ਗੱਲ ਹੈ ਕਿ ਸਾਡੇ ਜਿਹੜੇ ਬੱਚੇ ਛੋਟੇ ਛੋਟੇ ਪਿੰਡਾਂ ਦੇ ਬੱਚੇ ਅੱਜ ਤੁਸੀਂ ਦੇਖਿਆ ਹੋਣਾ ਤੁਸੀਂ ਪਲੀਜ਼ ਉਹਨਾਂ ਨਾਲ 1 ਟੂ 1 ਵੀ ਬਾਤ ਕਰਿਓ ਉਹਨਾਂ ਨਾਲ ਸਾਰੇ ਨਾ ਤੇ ਪਿੰਡਾਂ ਛੋਟੇ ਛੋਟੇ ਪਿੰਡਾਂ ਚੋਂ ਛੋਟੇ ਛੋਟੇ ਸਕੂਲਾਂ ਚੋਂ ਬੱਚੇ ਜਿਹੜੇ ਨੇ ਉਹ ਨਿਕਲ ਕੇ ਅੱਜ ਟਾਪਰ ਨੇ 99.999.799.3 ਤੱਕ ਦਾ ਕੰਪੀਟੀਸ਼ਨ ਲੱਗਿਆ ਅੱਜ ਬੱਚੇ ਬਹੁਤ ਖੁਸ਼ ਨੇ ਉਹਨਾਂ ਦੇ ਪੇਰੈਂਟਸ ਆਏ ਨੇ ਸੰਸਾਪੱਤਰ ਵੀ ਦੇ ਕੇ ਗਏ ਨੇ ਕੁਝ ਬੱਚੇ ਲਿਖ ਕੇ ਸੋ ਧੰਨਵਾਦ ਵੀ ਕਰਕੇ ਗਏ ਨੇ ਬੜੀ ਖੁਸ਼ੀ ਹੈ ਕਿ ਸਰਕਾਰੀ ਸਕੂਲਾਂ ਦੀ ਔਰ ਪੰਜਾਬ ਦੀ ਟੋਟਲ ਆ ਓਵਰਾਲ ਐਜੂਕੇਸ਼ਨ ਜਿਹੜੀ ਹੈ ਉਹ ਨੈਸ਼ਨਲ ਐਵਰੇਜ ਤੋਂ ਉੱਪਰ ਜਾ ਰਹੀ ਸਾਡੇ ਰਿਜ਼ਲਟ ਇਹੀ ਅਸੀਂ ਚਾਹੁੰਦੇ ਸੀ ਕਿ ਸਿੱਖਿਆ ਕ੍ਰਾਂਤੀ ਆਵੇ ਤੇ ਸਾਡੇ ਬੱਚੇ ਪੜਨ ਪੜ ਕੇ ਉਹ ਵੱਡੀਆਂ ਨੌਕਰੀਆਂ ਔਰ ਵੱਡੀਆਂ ਅਚੀਵਮੈਂਟਸ ਕਰਨ ਚਾਹੇ ਉਹ ਵਪਾਰ ਵੱਲ ਜਾਣਾ ਚਾਹੁੰਦੇ ਨੇ ਬਿਜ਼ਨਸ ਵੱਲ ਜਾਣਾ ਚਾਹੁੰਦੇ ਨੇ ਕੋਈ ਕੋਈ ਆਈਐਸ ਬਣਨਾ ਚਾਹੁੰਦਾ ਕੋਈ ਫੌਜ ਜਾਣਾ ਚਾਹੁੰਦਾ ਕੋਈ ਸਪੋਰਟਸ ਵੱਲ ਜਾ ਜਿੱਧਰ ਵੀ ਉਹਨਾਂ ਦਾ ਮਨ ਕਰਦਾ ਉਹ ਜਾਣਾ ਸੀ ਸਰਕਾਰ ਜਿਹੜੀ ਹੈ ਉਹ ਉਹਨਾਂ ਨੂੰ ਇੱਕ ਰੰਗ ਬਣ ਕੇ ਮੌਕਾ ਦੇਊਗੀ ਉਡਣ ਦਾ ਤੇ ਉਡਾਰੀਆਂ ਅੰਬਰਾਂ ਚੋਂ ਮਾਰ ਲਓ ਬਹੁਤ ਸਾਰੇ ਬੱਚਿਆਂ ਨੇ ਕਿਹਾ ਕਿ 10ਵੀਂ ਮੇਰੀ ਜਿਹੜੀ ਸੀ ਉਹ ਪ੍ਰਾਈਵੇਟ ਸਕੂਲ ਸੀ ਪਰ 12ਵੀਂ ਜਮਾਤ ਸਰਕਾਰੀ ਸਕੂਲ ਚ ਟੌਪ ਕੀਤਾ ਹੈ ਬਹੁਤ ਸਾਰੇ ਬੱਚਿਆਂ ਨੇ ਦੱਸਿਆ ਕਿ ਮੈਂ ਪਹਿਲਾਂ ਸੀ ਪ੍ਰਾਈਵੇਟ ਚ ਪੜ੍ਹਦੇ ਸੀ ਪਰ ਸਾਨੂੰ ਮਾਹੌਲ ਇੱਧਰ ਸਕੂਲ ਆਫ ਐਮੀਨੈਂਸ ਦੇ ਤਰੀਫਾਂ ਕਰਕੇ ਗਿਆ ਹੁਣ ਵਿਰੋਧੀ ਪਾਰਟੀਆਂ ਜੋ ਮਰਜ਼ੀ ਕਹੀ ਜਾਣ ਪਰ ਇਹਨਾਂ ਬੱਚਿਆਂ ਨੂੰ ਪੁੱਛਿਓ ਕਿ ਉੱਥੇ ਤੁਹਾਨੂੰ ਕਿਹੋ ਜਿਹਾ ਮਾਹੌਲ ਮਿਲਦਾ ਅੱਜ ਇਹ ਸਾਲ ਤੋਂ ਸ਼ੁਰੂ ਹੋ ਜਾਣਗੇ ਜਾਂ ਨੈਕਸਟ ਐਸੇ ਤੋਂ ਕਰਾਂਗੇ ਤੇ ਜਿੰਨੇ ਬੱਚੇ ਨੇ ਉਹਨਾਂ ਨੂੰ ਇੱਕ ਇੱਕ ਮੈਨੂੰ ਆਈਡੀਆ ਹੈ ਕਿ ਪ੍ਰਿੰਸੀਪਲ ਸਾਹਿਬ ਨੇ ਜ਼ੀਰਾ ਤੋਂ ਉਹ ਆਪਣੇ ਮੈਰਿਟ ਚ ਆਉਣ ਵਾਲੇ ਬੱਚਿਆਂ ਨੂੰ ਦਿੱਲੀ ਵਗੈਰਾ ਲੈ ਕੇ ਜਾਂਦੇ ਸੋ ਅਸੀਂ ਚੋਣਾਂ ਦੇ ਬੱਚਿਆਂ ਨੂੰ ਕੋਈ ਨਾ ਕੋਈ ਇਸ ਤਰ੍ਹਾਂ ਦੀ ਪ੍ਰੇਰਣਾ ਰਵੇ ਕਿ ਅਸੀਂ ਕੋਈ ਨਾ ਕੋਈ ਗੋਲਤਾ ਦੇਈਏ ਨਾ ਕਿ ਤੁਹਾਨੂੰ ਅਸੀਂ ਸੈਰ ਕਰਾਵਾਂਗੇ ਤੁਹਾਨੂੰ ਅਸੀਂ ਇੰਡੀਆ ਦੇ ਵਿੱਚ ਜਿਹੜੇ ਵੀ ਸ਼ਹਿਰ ਅਸੀਂ ਚੁਣਾਂਗੇ ਉੱਥੇ ਲੈ ਕੇ ਜਾਵਾਂਗੇ ਔਰ ਸਰਕਾਰ ਵੱਲੋਂ ਉਹਨਾਂ ਨੂੰ ਬਣਦਾ ਮਾਨਸਮਾਨ ਤਾਂ ਕਿ ਦੂਜੇ ਅਪਕਮਿੰਗਸ ਨੂੰ ਤਾਂ ਕਿ ਦੂਜੇ ਬੱਚਿਆਂ ਨੂੰ ਆਉਣ ਵਾਲਿਆਂ ਨੂੰ ਇੱਕ ਪ੍ਰੇਰਣਾ ਮਿਲ ਸਕੇ ਉਹਦੀ ਜਾਂਚ ਚੱਲ ਰਹੀ ਹੈ ਉਹਦੀ ਜਾਂਚ ਚੱਲ ਰਹੀ ਹੈ ਔਰ ਜੋ ਵੀ ਜਾਂਚ ਦੇ ਵਿੱਚ ਆਊਗਾ ਉਹ ਤੁਹਾਡੇ ਸਾਹਮਣੇ ਸਪੀਕਰ ਨੇ ਇਹ ਕਹਿਿਆ ਸਵਾਲ ਹੈ ਕਿ ਕੈਡਰ ਕੇ ਆਪਣੇ ਇੱਕ ਵਿਅਕਤੀ ਕੋ ਬੀਬੀਐਮਬੀ ਲਗਾ ਦਿਆ ਹੈ ਉਸ ਨੂੰ ਕਿਵੇਂ ਦਿੱਖਦਾ ਹੈ ਦੇਖੋ ਉਹ ਤਾਂ ਪਹਿਲਾਂ ਵੀ ਲਾਈ ਜਾਂਦੇ ਉਹ ਤਾਂ ਪਹਿਲਾਂ ਵੀ ਲਾਈ ਜਾਂਦੇ ਨਾ ਉਹ ਤਾਂ ਮੈਂ ਇਹੀ ਤਾਂ ਕਹਿਣਾ ਕਿ ਬੀਬੀਐਮਬੀ ਪੰਜਾਬ ਦਾ 60% ਜਿਹੜਾ ਹੈਗਾ ਹਿੱਸਾ ਤੇ ਜਦ ਕੇ ਦੋ ਸਟੇਟ ਹੈ ਨਾ ਬਾਕੀ ਦੋਨਾਂ ਦਾ 40 ਹੈ ਤੇ ਅਫਸਰ ਤੁਸੀਂ ਜਾਂ ਜਿਹੜੇ ਮੈਂਬਰ ਨੇ ਉਹ ਤੁਸੀਂ ਆਪਣੇ ਲਾ ਰਹੇ ਹੋ ਮਨਮਰਜ਼ੀ ਨਾਲ ਇਹ ਮਨਮਰਜ਼ੀ ਦਾ ਚੱਲਣੀ ਨਹੀਂ ਜਦੋਂ ਅਸੀਂ ਇਹੀ ਮੰਗ ਕਰਤੀ ਕਿ ਅਸੀਂ ਬੀਬੀਐਮਬੀ ਦਾ ਪੁਨਰਗਠਨ ਚਾਹੁੰਦੇ ਆ ਕਿ ਦੁਬਾਰਾ ਬਣਾਈਏ ਤੇ ਜਿਹੜਾ ਜਿਹਨੂੰ ਜਿੰਨਾ ਹਿੱਸਾ ਬਣਦਾ ਉਹਨੂੰ ਈਵਨ ਵੋਟ ਵੀ ਹੁਣ ਜੇ ਹਿਮਾਚਲ ਆਪਣਾ ਹਰਿਆਣਾ ਤੇ ਰਾਜਸਥਾਨ ਚ ਬੀਜੇਪੀ ਸਰਕਾਰਾਂ ਨੇ ਠੀਕ ਹੈ ਪੰਜਾਬ ਚ ਸਾਡੀ ਸਰਕਾਰ ਕੱਲ ਨੂੰ ਤਿੰਨੇ ਬੈਠੇ ਆ ਕਿਤੇ ਕਿਸੇ ਟਾਪਿਕ ਤੇ VOTING ਹੋ ਗਈ ਤਾਂ ਪੰਜਾਬ ਜਿਹੜਾ ਪੰਜਾਬ ਨੂੰ ਛੱਡ ਕੇ ਹਰਿਆਣਾ ਤੇ ਜਿਹੜਾ ਰਸਤਾ ਨੇ ਬੀਜਪੀ ਸਰਕਾਰਾਂ ਨੇ ਉਹ ਦੋ ਵੋਟਾਂ ਵਾਧਣਗੇ ਦੋ ਇੱਕ ਨਾਲ ਪੰਜਾਬ ਹਾਰ ਜਾਊਗਾ ਕਿਵੇਂ ਜੀ ਜੋ 60% ਰਿਸਰਵੋਰਡ ਦੀ ਵੈਲਿਊ ਵੀ ਤਾਂ ਨਹੀਂ ਹੋਣੀ ਚਾਹੀਦੀ ਉਹਨਾਂ ਦਾ 20-20% ਹੈ ਬਲਕਿ 40% ਦੋਨੇ ਨੇ ਤਾਂ ਉਹਨਾਂ ਦੀ ਬੋਟ ਦੋਨਾਂ ਦੀਆਂ ਵੋਟਾਂ ਦਾ 40% ਹੋਣਾ ਚਾਹੀਦਾ ਉਸ ਸਾਬਨਾ ਬੋਟ ਦੀ ਵੈਲਿਊ ਹੋਣੀ ਚਾਹੀਦੀ ਨਾ ਇਹ ਤਾਂ ਤੱਕਾ ਹੋ ਗਿਆ ਨਾ ਸੋ 21 ਤਰੀਕ ਤੱਕ ਉਹਨਾਂ ਦਾ ਪਾਣੀ ਚ ਕੋਈ ਅਸੀਂ ਕਹਿਆ ਸੀ ਤੁਸੀਂ 21 ਤਰੀਕ ਤੱਕ ਆਪਣਾ ਵਾਰਤ ਲਿਆ 21 ਤਰੀਕ ਤੋਂ ਬਾਅਦ ਅਸੀਂ ਉਹਨਾਂ ਦਾ ਪਾਣੀ ਜਿਹੜਾ ਉਹ ਉਹਨਾਂ ਨੂੰ ਜਿੰਨਾ ਉਹਨਾਂ ਦਾ ਕੋਟਾ ਬਣਦਾ ਉਹ ਦੇਤਾ ਠੀਕ ਹੈ ਨਾ ਅਗਲੀ ਕੀ ਤੋਂ ਪਹਿਲਾਂ ਹੁਣ ਸਾਥੋਂ ਮੰਗਣ ਨਾ ਚਾਹੇ BBMB ਜੋ ਮਰਜ਼ੀ ਕਰੀ ਜਾਏ ਜਿਹੜਾ ਪਾਣੀਆਂ ਦੇ ਰਖਵਾਲੀ ਜਿਹੜੀ ਆ ਪੰਜਾਬ ਦੇ ਲੋਕ ਕਰਦੇ ਆ ਇਹ BBMB ਜਾਂ ਜੋ ਵੀ ਇਹਨਾਂ ਨੇ ਬਣਾਏ ਹੋਏ ਨੇ ਕੋਟ ਜਗ੍ਹਾ ਸੀ ਫਿਰ ਕੀ ਹੋ ਗਿਆ ਕੋਟ ਤੇ ਕੋਟ ਨੇ ਵੀ ਝਾੜੀ ਪਾਈ ਇਹਨਾਂ ਕਿ ਭਈ ਨਹੀਂ ਹਿੱਸਾ ਬਣਦਾ ਕੋਟਾ ਵਰਤ ਕੇ ਤੁਸੀਂ ਆਪਣਾ ਪੰਜਾਬ ਕਿਸੇ ਹੋਰ ਦਾ ਕੋਟਾ ਨਹੀਂ ਵਰਤਿਆ ਪੰਜਾਬ ਆ ਇਸ ਵਾਰ ਅਸੀਂ ਨੇਰੀ ਆਪਣਾ ਸਿਸਟਮ ਠੀਕ ਕਰ ਰੱਖਿਆ 1 ਜੂਨ ਤੋਂ ਝੋਨਾ ਲੱਗ ਰਿਹਾ ਸਾਡਾ ਸਾਨੂੰ ਅੱਜ ਜਾਂ ਕੱਲ ਤੋਂ ਪਾਣੀ ਛੱਡਣਾ ਪੈਣਾ ਦੋ ਤਿੰਨ ਦਿਨਾਂ ਚ ਪਾਣੀ ਜਿਹੜਾ ਹੋਟਲਾਂ ਤੱਕ ਪਹੁੰਚੂਗਾ ਸੋ ਸਾਨੂੰ ਅਸੀਂ ਆਪਣਾ ਪਾਣੀ ਆਪ ਵਰਤ ਰਹੇ ਆ ਪਹਿਲਾ ਵਾਲਾ ਕੰਮ ਨਹੀਂ ਹੈਗਾ ਕਿ ਆ ਪੰਜਾਬ ਨੇ ਆਪਣਾ ਪਾਣੀ ਵਰਤਨ ਨਹੀਂ ਥੱਲੋਂ ਧਰਤੀ ਚੋਂ ਕੱਢੀ ਜਾਂਦੇ ਆ ਬਾਕੀ ਇਹਨਾਂ ਨੂੰ ਦੇ ਦਿੰਦੇ ਸੀ ਉਹ ਪਹਿਲਾਂ ਇਹਨਾਂ ਨਾਲ ਕੋਈ ਆਪਸ ਚ ਰਲੇ ਮਿਲੇ ਹੁੰਦੇ ਸੀ ਸੋ ਹੁਣ ਉਹ ਨਹੀਂ ਚੱਲਦਾ ਕਿੰਨਾ ਕਿੰਨਾ ਪਾਣੀ ਜਿਹੜਾ ਵਰਤਿਆ ਜਾਣਾ ਹੈ ਫੈਮਿਨਸ ਦੇ ਵਿੱਚ ਕਿਹੜੇ ਸਟੂਡੈਂਟਸ ਰਹਿ ਜਾਂਦੇ ਕਿਉਂਕਿ ਸੀਟਾਂ ਘਟੂ ਗਈਆਂ ਐਂਟ੍ਰੈਂਸ ਇਗਜ਼ਾਮ ਦੇ ਵਿੱਚ ਜਿਆਦਾ ਪਹਿਲੀ ਗੱਲ ਤਾਂ ਤੁਸੀਂ ਇਸ ਗੱਲ ਦੀ ਵਧਾਈ ਦਿਓ ਕਿ ਸਰਕਾਰੀ ਸਕੂਲਾਂ 'ਚ ਵੀ ਵੇਟਿੰਗ ਹੋਣ ਲੱਗੀ ਪਹਿਲਾਂ ਸਰਕਾਰੀ ਸਕੂਲਾਂ 'ਚ ਕੌਣ ਪੜਾਉਂਦਾ ਸੀ ਸਿਰਫ ਗਰੀਬਾਂ ਦੇ ਬੱਚੇ ਪੜ੍ਹਦੇ ਸੀ ਕਿ ਦਲੀਆ ਖਾਣ ਵਾਲੀਆਂ ਬਿਲਡਿੰਗਾਂ ਬਣ ਗਈਆਂ ਸੀ ਵੀ ਅੱਧੀ ਛੋਟੇ ਵੇਲੇ ਦਲੀਆ ਖਵਾ ਦੋ ਮਿੱਡੇ ਮੀਲ ਸੋ ਅਸੀਂ ਹੋਰ ਸੀਟਾਂ ਵਧਾਵਾਂਗੇ ਕੋਈ ਅਸੀ ਗੱਲ ਨਹੀਂ ਅਸੀਂ ਕਿਸੇ ਬੱਚੇ ਨੂੰ ਅਨਪੜ੍ਹ ਨਹੀਂ ਰਹਿਣ ਦੇਣਾ ਨਾ ਹੀ ਕੋਈ ਇਹ ਦੇ ਕਰਕੇ ਕਿ ਉਹਨੂੰ ਕਿਤੇ ਨਹੀਂ ਮਿਲਿਆ ਮਿਸ਼ਨ ਤੇ ਉਹ ਰਹਿ ਜ ਉਹੀ ਇਸ ਤਰ੍ਹਾਂ ਦੀ ਗੱਲ ਨਹੀਂ ਅਸੀਂ ਆ ਅਗਲੇ ਸਾਲ ਡਿਮਾਂਡ ਦੇਖ ਕੇ ਕਿਹੜੇ ਕਿਹੜੇ ਸਕੂਲਾਂ ਚ ਜ਼ਿਆਦਾ ਵੇਟਿੰਗ ਲਿਸਟ ਆਈ ਹੁਣ ਜਿਵੇਂ ਜੀਰੀਰ ਐ ਸਕੂਲ ਸੀ 750 ਬੱਚਾ ਸੀ ਪਹਿਲਾਂ ਉੱਥੇ ਅੱਜ 2200 ਬੱਚਾ ਸੋ ਇਹ ਅੱਛੀ ਗੱਲ ਹੈ ਕਿ ਪੇਰੈਂਟਸ ਦਾ ਭਰੋਸਾ ਬਣਿਆ ਯਕੀਨ ਬਣਿਆ ਕਿ ਹਾਂ ਸਾਡਾ ਬੱਚਾ ਸਰਕਾਰੀ ਸਕੂਲ ਚ ਪੜ ਕੇ ਵੀ ਟੌਪ ਕਰ ਸਕਦਾ ਹੈ ਸੀਐਮ ਨੇ ਪਿਛਲੇ ਵੀ ਡਿਊਟੀ ਦੀ ਗੱਲ ਕੀਤੀ ਹੈ ਕਿ ਕਿੱਥੇ ਦੇਖੋ ਮੈਂ ਮੈਂ ਪਹਿਲੇ ਦਿਨੋਂ ਇਸ ਗੱਲ ਦਾ ਹਮਾਇਤੀ ਹਾਂ ਕਿ ਦੇਖੋ ਟੀਚਰਜ਼ ਨੂੰ ਨਾ ਸਿਰਫ ਟੀਚਿੰਗ ਦਾ ਕੰਮ ਮਿਲਣਾ ਚਾਹੀਦਾ ਹੈ ਕਦੇ ਵੋਟਾਂ ਦੀ ਡਿਊਟੀ ਲੱਗ ਗਈ ਕਦੇ ਜਨਗਣਨਾ ਚ ਡਿਊਟੀ ਲੱਗ ਗਈ ਕਦੇ ਕੋਰੋਨਾ ਵੇਲੇ ਬਾਹਰਾਂ ਤੇ ਡਿਊਟੀ ਲਾਤੀ ਸੀ ਟੀਚਰਾਂ ਦੀ ਸੋ ਹੁਣ ਹੁਣ ਵਾਲੇ ਬਿਨਾਂ ਸੈਂਸਸ ਕਰਨਗੇ ਜਨਗਣਨਾ ਜਨਗਣਨਾ ਹੋਣੀ ਹੈ ਟੀਚਰ ਵਾਸਤੇ ਉਹਨਾਂ ਨੇ ਕਿਹਾ ਅਸੀਂ ਉਹਨਾਂ ਨੂੰ ਪਹਿਲਾਂ ਹੀ ਲਿਖ ਕੇ ਦੇਵਾਂਗੇ ਕਿ ਸਾਡੇ ਕੋਲੇ ਟੀਚਰ ਅਸੀਂ ਆਪਣੇ ਜਿਹੜੇ ਨੇ ਇੰਨੀ ਭਾਰੀ ਗਿਣਤੀ 'ਚ ਟੀਚਰ ਦੇ ਦਾਂਗੇ ਤਾਂ ਬੱਚਿਆਂ ਨੂੰ ਜਿਹੜਾ ਉਹ ਸਿਲੇਬਸ ਦੀ ਪ੍ਰੋਬਲਮ ਆ ਜਾਂਦੀ ਹੈ ਅਸੀਂ ਇਵਨ ਆਪਣੇ ਸਕੂਲ ਆਫ ਐਮੀਨੈਂਸ ਦੇ ਵਿੱਚ ਵੀ ਜਾ ਹੋਰ ਸਕੂਲਾਂ ਚ ਵੀ ਅਸੀਂ ਕੈਂਪਸ ਮੈਨੇਜਰ ਰੱਖਿਆ ਹੈ ਤਾਂ ਕਿ ਹੈਡਮਾਸਟਰ ਜਾਂ ਪ੍ਰਿੰਸੀਪਲ ਨੂੰ ਇਹ ਨਾ ਫਿਕਰ ਹੋਵੇ ਕਿ ਫਿਊਜ ਉੱਡ ਗਿਆ ਆ ਪੱਖਾ ਨਹੀਂ ਚੱਲਦਾ ਟੂਟੀ ਚ ਪਾਣੀ ਨਹੀਂ ਆਉਂਦਾ ਉਹ ਕੈਂਪਸ ਮੈਨੇਜਰ ਦਾ ਕੰਮ ਹੈ ਉਹ ਹੈਡਮਾਸਟਰ ਦਾ ਧਿਆਨ ਸਿਰਫ ਸੁਪਰਵਾਈਜ਼ਨ ਕਰਨੀ ਪ੍ਰਿੰਸੀਪਲ ਦਾ ਧਿਆਨ ਸਿਰਫ ਐਜੂਕੇਸ਼ਨ ਵਾਲੇ ਪਾਸੇ ਸੁਪਰਵਾਈਜ਼ਨ ਕਰਨੀ ਤੇ ਪੜ੍ਹਾਈ ਵਾਲਾ ਕੰਮ ਕਰਨਾ ਉਹ ਹੋਊਗਾ ਪਰ ਟੀਚਰਾਂ ਨੂੰ ਕੋਈ ਐਕਸਟਰਾ ਵਾਧੂ ਕੋਈ ਇਹੋ ਜਿਹਾ ਕੰਮ ਜਿਹਦੇ ਨਾਲ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੁੰਦਾ ਉਹ ਨਹੀਂ ਦਿੱਤਾ ਜਾਊਗਾ